ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਇੱਕ ਤੁਹਾਨੂੰ ਬਹੁਤ ਹੀ ਸੋਹਣਾ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ, ਤੁਸੀਂ ਸਾਰੇ ਹੀ ਖੁਸ਼ ਹੋਵੋਗੇ। ਇਹ ਇੱਕ ਭੈਣ ਤੇ ਭਰਾ ਦਾ ਹੈ। ਮੈਂ ਆਪਦੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਹੜੇ ਮੇਰੇ ਚੈਨਲ ਨੂੰ ਇੰਨਾ ਸਤਿਕਾਰ ਦਿੰਦੇ ਹਨ ਤੇ ਵੇਖਦੇ ਹਨ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਮੈਂ ਇੱਕ ਤੁਹਾਨੂੰ ਪੰਜਾਬੀ ਲੋਕ ਗੀਤ ਜਿਹੜਾ ਸੁਣਾ ਰਹੀ ਹਾਂ, ਇਹ ਇੱਕ ਭੈਣ ਤੇ ਭਰਾ ਦਾ ਪੰਜਾਬੀ ਲੋਕ ਗੀਤ ਹੈ ਤੇ ਇਹ ਸਟੋਰੀ ਵੀ ਇੰਨੀ ਸੋਹਣੀ ਹੈ ਤੇ ਤੁਸੀਂ ਸੁਣੋਗੇ ਤੇ ਖੁਸ਼ ਹੋ ਜਾਵੋਗੇ, ਕਿਉਂਕਿ ਭੈਣ ਤੇ ਭਰਾ ਦਾ ਰਿਸ਼ਤਾ ਹੀ ਇੰਨਾ ਪਿਆਰਾ ਹੁੰਦਾ ਹੈ ਕਿ ਭੈਣ ਤੇ ਭਰਾ ਜਦੋਂ ਮਿਲਦੇ ਹਨ, ਬਹੁਤ ਖੁਸ਼ ਹੋ ਕੇ ਮਿਲਦੇ ਹਨ। ਕਿੰਨਾ ਵੀ ਮਰਜ਼ੀ ਭੈਣ ਦਾ ਭਰਾ ਮਾੜਾ ਕਿਉਂ ਨਾ ਹੋਵੇ, ਪਰ ਭੈਣ ਕਦੀ ਆਪਦੇ ਭਾਈ ਨੂੰ ਮਾੜਾ ਨਹੀਂ ਕਹਿੰਦੀ। ਉਹਦਾ ਬਹੁਤ ਮਾਣ ਕਰਦੀ ਹੈ ਵੀ ਮੇਰਾ ਭਰਾ ਹੈ। ਤੇ ਜਦੋਂ ਉਹਨੂੰ ਮਿਲਦਾ ਹੈ ਚਿਰ ਤੋਂ, ਤੇ ਫਿਰ ਉਹ ਬਹੁਤ ਖੁਸ਼ ਹੁੰਦੀ ਹੈ। ਇਹ ਵੀ ਇਸੇ ਤਰ੍ਹਾਂ ਇੱਕ ਭੈਣ ਦਾ ਭਰਾ ਹੈ ਤੇ ਭੈਣ ਦੂਰ ਵਿਆਹੀ ਹੋਈ ਹੈ, ਤੇ ਉਹਨਾਂ ਦੋਵਾਂ ਭੈਣ ਭਰਾਵਾਂ ਦਾ ਨਾਮ ਵੀ ਇੱਕ ਹੈ, ਕਿਉਂਕਿ ਪਿਛਲੇ ਜ਼ਮਾਨੇ ਵਿੱਚ ਆਮ ਹੀ ਮਿਲ ਜਾਂਦਾ ਸੀ ਕਿ ਵੱਡੇ ਟੱਬਰ ਹੁੰਦੇ ਸਨ ਤੇ ਭੈਣ ਤੇ ਭਰਾ ਦਾ ਨਾਂ ਇੱਕ ਰੱਖਿਆ ਜਾਂਦਾ ਸੀ। ਇਹ ਆਮ ਘਰਾਂ 'ਚ ਮਿਲ ਜਾਂਦਾ ਸੀ। ਸਾਡੇ ਘਰ ਵਿੱਚ ਵੀ ਮੇਰਾ ਤੇ ਮੇਰੇ ਭਰਾ ਦਾ ਨਾਂ ਇੱਕ ਸੀ। ਮੇਰੇ ਭਰਾ ਦਾ ਨਾਂ ਬਲਵਿੰਦਰ ਸਿੰਘ ਸੀ ਤੇ ਮੇਰੇ ਪੇਕਿਆਂ ਦਾ ਨਾਂ ਬਲਵਿੰਦਰ ਕੌਰ ਸੀ। ਇੱਥੇ ਆਣ ਕੇ ਬਿੰਦਰ ਹੋ ਗਿਆ। ਤੇ ਇਸੇ ਤਰ੍ਹਾਂ ਵੀ ਭੈਣਾਂ ਭਰਾਵਾਂ ਦੇ ਨਾਂ ਇੱਕ ਰੱਖੇ ਜਾਂਦੇ ਸਨ। ਇਹ ਵੀ ਇਸੇ ਤਰ੍ਹਾਂ ਦੀ ਇੱਕ ਸਟੋਰੀ ਹੈ ਤੇ ਭੈਣ ਤੇ ਭਰਾ ਦਾ ਪੰਜਾਬੀ ਲੋਕ ਗੀਤ ਹੈ। ਤੇ ਇਹ ਭਰਾ ਦਾ ਨਾਂ ਹੰਸਾ ਹੈ ਤੇ ਭੈਣ ਦਾ ਨਾਂ ਹੰਸੋ ਹੈ। ਉਹ ਫਿਰ ਜਦੋਂ ਭਰਾ ਆਉਂਦਾ ਹੈ, ਉਹਨੂੰ ਸਾਰਾ ਕੁਛ ਪੁੱਛਦੀ ਹੈ ਵੀ ਤੂੰ ਕਿੱਥੇ ਰਹਿਨਾ ਹੈ, ਕੀ ਕੁਛ ਖਾਨਾ ਹੈ ਤੇ ਤੈਨੂੰ ਰਾਹ ਦੇ ਵਿੱਚ ਕੀ ਗੁਜ਼ਰਿਆ, ਕਿਉਂਕਿ ਉਦੋਂ ਲੰਮੇ ਪੰਧ ਹੁੰਦੇ ਸਨ ਤੇ ਲੰਮੇ ਪੰਧਾਂ ਦੇ ਵਿੱਚ ਫਿਰ ਰਾਹ ਕਈ ਵਾਰਾਂ ਦੋ ਦੋ ਰਾਤਾਂ ਵੀ ਲੱਗ ਜਾਂਦੀਆਂ ਸਨ, ਪੈਦਲ ਪੰਧ ਹੁੰਦੇ ਸੀ। ਤੇ ਪੀਲ੍ਹਾਂ ਉਹਦੇ ਪੱਲੇ ਬੱਝੀਆਂ ਹੋਈਆਂ ਨੇ ਤੇ ਉਹ ਫਿਰ ਆਪਦੇ ਭਰਾ ਨੂੰ ਪੁੱਛਦੀ ਵੀ ਤੂੰ ਕਿੱਥੋਂ ਲਿਆਂਦੀਆਂ, ਕਿੰਨੇ ਤੇਰੇ ਲੜ ਬੰਨ੍ਹੀਆਂ? ਤੇ ਉਹ ਫਿਰ ਸਾਰਾ ਕੁਛ ਦੱਸਦਾ ਹੈ। ਤੇ ਮੈਂ ਤੁਹਾਨੂੰ ਇਹ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ ਤੇ ਤੁਸੀਂ ਸਾਰਿਆਂ ਨੇ ਜ਼ਰੂਰ ਹੀ ਇਹ ਪੰਜਾਬੀ ਲੋਕ ਗੀਤ ਸੁਣਨਾ, ਬਹੁਤ ਸੋਹਣਾ ਹੈ ਤੇ ਵੈਰਾਗ ਵਾਲਾ ਵੀ ਹੈ। ਕਿੱਥੇ ਰਹਿੰਦਾ ਵੇ ਮੇਰੇ ਹੰਸ ਵੀਰਾ, ਵੇ ਮੇਰੇ ਹੰਸ ਵੀਰਾ, ਕੀ ਕੁਛ ਖਾਣਾ ਵੇ ਸੁਬ੍ਹਾ ਸਵੇਰੇ। ਨਦੀ ਕਿਨਾਰੇ ਨੀ ਰਹਿਣਾ ਹੰਸੋ ਭੈਣੇ, ਨੀ ਰਹਿਣਾ ਹੰਸੋ ਭੈਣੇ, ਮੋਤੀ ਹੀਰੇ ਨੀ ਸੁਬ੍ਹਾ ਸਵੇਰੇ। ਕਿੱਥੇ ਬਰਸੀ ਵੇ ਕਾਲੀ ਬਦਲੀ, ਵੇ ਮੇਰੇ ਹੰਸ ਵੀਰਾ, ਵੇ ਮੇਰੇ ਹੰਸ ਵੀਰਾ, ਕਿੱਥੇ ਆਈ ਵੇ ਲਾਲ ਹਨੇਰੀ। ਸਿਰ ਤੇ ਬਰਸੀ ਕਾਲੀ ਬਦਲੀ, ਨੀ ਮੇਰੀ ਹੰਸੋ ਭੈਣੇ, ਨੀ ਮੇਰੀ ਹੰਸੋ ਭੈਣੇ, ਰਾਈਂ ਆਈ ਨੀ ਰਾਤ ਲਾਲ ਹਨੇਰੀ। ਕਿੱਥੋਂ ਤੁਰਿਆ ਵੇ ਮੇਰੇ ਹੰਸ ਵੀਰਾ, ਵੇ ਮੇਰੇ ਹੰਸ ਵੀਰਾ, ਕਿੱਥੇ ਗੁਜ਼ਰੀ ਵੇ ਰਾਤ ਹਨੇਰੀ। ਉੱਚੇ ਤੁਰਿਆ ਨੀ ਮੇਰੀ ਹੰਸਾ ਭੈਣੇ, ਨੀ ਮੇਰੀ ਹੰਸਾ ਭੈਣੇ, ਨੀਵੇਂ ਗੁਜ਼ਰੀ ਨੀ ਰਾਤ ਹਨੇਰੀ। ਪੀਲਾਂ ਪੱਕੀਆਂ ਵੇ ਮੇਰੇ ਹੰਸ ਵੀਰਾ, ਵੇ ਮੇਰੇ ਹੰਸ ਵੀਰਾ, ਕੀਹਨੇ ਬੱਧੀਆਂ ਵੇ ਲੜ ਤੇਰੇ। ਭਾਬੋ ਦਿੱਤੀਆਂ ਨੀ ਮੇਰੀ ਹੰਸਾ ਭੈਣੇ, ਨੀ ਮੇਰੀ ਹੰਸਾ ਭੈਣੇ, ਮਾਂ ਨੇ ਬੱਧੀਆਂ ਨੀ ਲੜ ਮੇਰੇ।
ਕਿੱਥੇ ਖਾਧੀਆਂ ਵੇ ਪੀਲੂ ਪੱਕੀਆਂ ਵੇ ਮੇਰੇ ਹੰਸ ਵੀਰਾ, ਵੇ ਮੇਰੇ ਹੰਸ ਵੀਰਾ, ਕਿੱਥੇ ਪੀਤਾ ਵੇ ਠੰਡਾ ਪਾਣੀ। ਉੱਚੇ ਖਾਧੀਆਂ ਨੀ ਪੀਲੂ ਮੇਰੀਏ ਹੰਸੋ ਭੈਣੇ, ਨੀ ਮੇਰੀਏ ਹੰਸੋ ਭੈਣੇ, ਖੂਹੇ ਪੀਤਾ ਨੀ ਠੰਡਾ ਪਾਣੀ। ਉੱਚੇ ਨਰਮਾ ਵੇ ਮੈਂ ਤਾਂ ਕੱਤਦੀ ਵੀਰਾ, ਵੇ ਨਰਮਾ ਕੱਤਦੀ ਵੀਰਾ, ਕਿਤੇ ਆ ਜਾ ਵੇ ਲੰਮੀ ਰਾਹੀਂ। ਵੀਰਾ ਮਿਲਿਆ ਨੀ ਚੰਦ ਚੜ੍ਹਿਆ ਭੈਣਾ, ਨੀ ਸੀਨਾ ਠਰਿਆ ਭੈਣਾ, ਸੁਖੀ ਵਸ ਵੇ, ਵੇ ਅੰਮਾ ਜਾਇਆ। ਸੁਖੀ ਵਸ ਵੇ, ਵੇ ਅੰਮਾ ਜਾਇਆ। ਕਿੱਥੇ ਰਹਿਣਾ ਵੇ ਮੇਰੇ ਹੰਸ ਵੀਰਾ, ਵੇ ਮੇਰੇ ਹੰਸ ਵੀਰਾ, ਕੀ ਕੁਛ ਖਾਣਾ ਵੇ ਸੁਬ੍ਹਾ ਸਵੇਰੇ। ਲਓ ਜੀ, ਇਹ ਇੱਕ ਬਹੁਤ ਹੀ ਪਿਆਰਾ ਪੰਜਾਬੀ ਲੋਕ ਗੀਤ ਹੈ ਤੇ ਭੈਣ ਤੇ ਭਰਾ ਦਾ ਹੈ। ਇਹ ਦੋ ਤਰ੍ਹਾਂ ਦੀ ਸਟੋਰੀ ਹੈ। ਇਹਦੇ ਤੋਂ ਪਤਾ ਲੱਗਦਾ ਹੈ ਵੀ ਇੱਕ ਤਾਂ ਭੈਣ ਦਾ ਭਰਾ ਦੂਰ ਰਹਿੰਦਾ ਹੋਊਗਾ ਤੇ ਉਸ ਭੈਣ ਨੇ ਇਹ ਆਪਦੇ ਹਾਲਾਤਾਂ ਵਿੱਚ ਭਰਾ ਨਾਲ ਗੱਲਬਾਤ ਕੀਤੀ ਹੋਊਗੀ ਵੀ ਤੂੰ ਕਿਵੇਂ ਪਹੁੰਚਿਆ। ਤੇ ਜਦੋਂ ਫਿਰ ਉਹ ਘਰੇ ਆਉਂਦਾ ਹੈ, ਉਹਨੂੰ ਫਿਰ ਵੀਰ ਨੂੰ ਉਹ ਇਹ ਅਸੀਸ ਦਿੰਦੀ ਹੈ ਵੀ ਮੈਂ ਉੱਚੇ ਤੇ ਨਰਮਾ ਕੱਤਦੀ ਸੀ ਤੇ ਤੂੰ ਇਸ ਰਾਹੇ ਆ ਜਾ। ਜਦੋਂ ਉਹ ਆਉਂਦਾ ਹੈ ਤੇ ਫਿਰ ਉਹ ਆਂਹਦੀ ਵੀ ਵੀਰਾ ਆਇਆ, ਚੰਦ ਚੜ੍ਹਿਆ ਭੈਣੋ, ਸੀਨਾ ਠਰਿਆ ਭੈਣੋ, ਸੁਖੀ ਵਸ ਵੇ ਅੰਮਾ ਦਿਆ ਜਾਇਆ, ਕਿਉਂਕਿ ਉਹਨੇ ਘਰੇ ਆਏ ਨੂੰ ਅਸੀਸ ਦਿੱਤੀ। ਦੂਜੇ ਨੰਬਰ 'ਚ ਇਹ ਹੁੰਦਾ ਹੈ, ਕਈ ਵਾਰਾਂ ਕਿਸੇ ਭੈਣ ਦਾ ਭਰਾ ਵਿਛੋੜਾ ਪਾ ਗਿਆ ਹੋਵੇ। ਆਪਾਂ ਗ੍ਰਹਿਸਤੀ ਹਾਂ, ਆਪਾਂ ਨੂੰ ਇਹ ਗੱਲਾਂ ਆਮ ਹੀ ਸਮਝ ਆ ਜਾਂਦੀਆਂ ਹਨ। ਜਿਸ ਵੀ ਕਿਸੇ ਭੈਣ ਦਾ ਭਰਾ ਇਹਨਾਂ ਹਾਲਾਤਾਂ ਵਿੱਚ ਵਿਛੋੜਾ ਪਾ ਕੇ ਗਿਆ ਹੋਊਗਾ, ਕਿਸੇ ਤਰੀਕੇ ਵੀ ਗਿਆ ਹੋਵੇ, ਕੋਈ ਵਿਦੇਸ਼ ਗਿਆ ਹੋਵੇ ਜਾਂ ਅਣਹੋਣੀ ਹੋਈ ਹੋਵੇ, ਫਿਰ ਉਸ ਭੈਣ ਨੂੰ ਇਹ ਗੱਲ, ਸਟੋਰੀ ਬਹੁਤ ਛੇਤੀ ਸਮਝ ਆ ਜਾਵੇਗੀ, ਕਿਉਂਕਿ ਉਹ ਵੇਖੇ, ਜਦੋਂ ਸੁਣੇਗੀ, ਉਹਦੇ ਅੱਖਾਂ ਵਿੱਚ ਹੰਝੂ ਜ਼ਰੂਰ ਆਉਣਗੇ, ਕਿਉਂਕਿ ਇਹ ਇੱਕ ਵੈਰਾਗ ਵਰਗਾ ਬਹੁਤ ਹੀ ਭਾਰਾ ਪੰਜਾਬੀ ਲੋਕ ਗੀਤ ਹੈ। ਜਦੋਂ ਇਹੋ ਜਿਹੇ ਪੰਜਾਬੀ ਲੋਕ ਗੀਤ ਗਾਉਣੇ ਹੁੰਦੇ ਹਨ, ਉਦੋਂ ਫਿਰ ਸੀਨਾ ਬਹੁਤ ਤਗੜਾ ਕਰਨਾ ਪੈਂਦਾ ਹੈ ਅਤੇ ਉਦੋਂ ਫਿਰ ਆਪਦਾ ਮਨ ਵੀ ਉਦਾਸ ਹੁੰਦਾ ਹੈ, ਕਿਉਂਕਿ ਜਦੋਂ ਹੱਡ ਬੀਤੀ ਹੋਵੇ, ਉਦੋਂ ਤਾਂ ਫਿਰ ਬਾਹਲਾ ਹੀ ਜ਼ਿਆਦਾ ਔਖਾ ਹੁੰਦਾ ਹੈ। ਅਤੇ ਮੇਰੀ ਵੀਡੀਓ ਜ਼ਰੂਰ ਹੀ ਤੁਸੀਂ ਸੁਣਨੀ ਅਤੇ ਲਾਈਕ ਸ਼ੇਅਰ ਜ਼ਰੂਰ ਕਰਨੀ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ।